ਇੱਕ ਕਿਸਾਨ ਬੈਠੇ ਨੇ ਆਪਣੇ ਬਾਰਡਰ ਤੇ।
ਉਹ ਗੱਲ ਇਸ ਤਰ੍ਹਾਂ ਕਿ ਅਸੀਂ ਤੇ ਡੱਲੇਵਾਲ ਸਾਹਿਬ ਦਾ ਹਾਲ ਹੀ ਪੁੱਛਣ ਆਏ ਹਾਂ। ਬਾਕੀ ਗੱਲ ਹੈ ਕਿ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਬਹੁਤੀ ਇਹਨਾਂ ਤੋਂ ਆਸ ਉਮੀਦ ਰੱਖਣੀ ਨਹੀਂ ਚਾਹੀਦੀ, ਸੰਘਰਸ਼ ਤੇ ਜ਼ਰੂਰ ਜਾਰੀ ਰੱਖਣਾ ਚਾਹੀਦਾ। ਕੋਈ ਗੱਲ ਇਹ ਹੈ ਕਿ ਜਿਹੜੀ ਮੋਦੀ ਦੀ ਸਰਕਾਰ ਹੈ, ਇਹ ਤੇ ਕਾਰਪੋਰੇਟ ਹਾਊਸਸ, ਵੱਡੇ ਘਰਾਣੇ ਜਿਹੜੇ ਨੇ, ਇਹ ਉਹਨਾਂ ਦੇ ਇੰਟਰਸਟ ਨੂੰ ਵਾਚ ਕਰਨ ਵਾਸਤੇ ਬਣੀ ਹੈ। ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਤੇ ਕਈ ਸਾਲਾਂ ਦਾ ਤੁਹਾਨੂੰ ਪਤਾ, ਇਹ ਜਿਹੜੇ ਕਾਨੂੰਨ ਵੀ ਲਿਆ ਕੇ ਲੈ ਕੇ ਆਏ ਸੀ, ਇਹ ਬੇਸਿਕਲੀ ਪੰਜਾਬ ਦੇ ਮਾਲਕਾਂ ਨੂੰ, ਜ਼ਮੀਨਾਂ ਦੇ ਮਾਲਕਾਂ ਨੂੰ ਮੁਜ਼ਾਰੇ ਬਣਾਉਣ ਦੀ ਇੱਕ ਇਹਨਾਂ ਦੀ ਖੇਡ ਹੈ ਸੀ। ਠੀਕ ਹੈ ਕਿ ਟਾਈਮ ਸਿਰ ਸਮੁੱਚੇ ਕਿਸਾਨਾਂ ਨੇ, ਸਾਰੇ ਹਿੰਦੁਸਤਾਨ ਨੇ ਇਕੱਠੇ ਹੋਏ, ਆਪਣੀਆਂ ਜ਼ਰਖੇਜ਼ ਜ਼ਮੀਨਾਂ ਇਹਨਾਂ ਤੋਂ ਬਚਾ ਲਈਆਂ ਨੇ। ਜੋ ਇਹਨਾਂ ਦੀ ਪਾਲਿਸੀ ਸੀ, ਪਾਲਿਸੀ ਤੇ ਹੀ ਸੀ ਕਿ ਕੰਟਰੈਕਟ ਬੇਸਿਸ ਤੇ, ਠੇਕੇ ਤੇ ਜ਼ਮੀਨਾਂ ਇੱਕ ਵਾਰ ਬਹਾਨਾ ਲਾ ਕੇ ਦਵਾ ਦਈਏ ਤੇ ਫਿਰ ਪੱਕੇ ਤੌਰ ਉਹਨਾਂ ਨੂੰ ਕਾਬਜ਼ ਬਣਾ ਦਈਏ ਇਹਨਾਂ ਤੇ। ਤੋ ਇਸ ਗੱਲ ਕਾਰਨ ਅਸੀਂ ਤੇ ਉਸ ਧਰਤੀ ਤੇ ਆਏ ਹਾਂ ਜਿੱਥੇ ਬੰਦਾ ਸਿੰਘ ਬਹਾਦਰ ਜੀ ਨੇ ਕਈ ਸੌ ਸਾਲ ਪਹਿਲੇ ਆਏ ਸੀ। ਇਸੇ ਧਰਤੀ ਤੇ ਉਹਨਾਂ ਨੇ ਆ ਕੇ ਉਸ ਟਾਈਮ ਦੇ ਮੁਜ਼ਾਰਿਆਂ ਨੂੰ ਮਾਲਕ ਬਣਾਇਆ ਸੀ। ਹੁਣ ਇਹ ਮਾਲਕਾਂ ਨੂੰ ਮੁਜ਼ਾਰੇ ਬਣਾਉਣਾ ਚਾਹੁੰਦੇ ਸੀ। ਤੋ ਇਸ ਸੰਘਰਸ਼ ਦੇ ਵਿੱਚ ਅਸੀਂ ਸਾਰੀ ਕਿਸਾਨ ਯੂਨੀਅਨਸ, ਵਿਸ਼ੇਸ਼ ਤੌਰ ਡੱਲੇਵਾਲ ਸਾਹਿਬ ਜਿਹੜੇ ਸੰਘਰਸ਼ ਕਰ ਰਹੇ ਨੇ, ਅਸੀਂ ਅੱਜ ਉਹਨਾਂ ਦੇ ਨਾਲ ਸਹਿਮਤੀ ਪ੍ਰਗਟਾਉਣ
ਡੱਲੇ ਡੱਲੇਵਾਲ ਅੱਜ ਵੀਹਵਾਂ ਦਿਨ ਆ, ਕੋਈ ਇੱਥੇ ਉਹਦਾ ਸਰਕਾਰ ਕੋਈ ਉਹਦਾ ਪਤਾ ਨਹੀਂ ਲੈ ਰਹੀ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਉਹ ਮੈਂ ਤਾਂ ਤੁਹਾਨੂੰ ਪਹਿਲੇ ਉਹੀ ਤੇ ਗੱਲ ਦਾ ਮੈਂ ਤੁਹਾਨੂੰ ਜਵਾਬ ਦਿੱਤਾ ਕਿ ਇਹਨਾਂ ਤੋਂ ਕੀ ਆਸ ਉਮੀਦ ਰੱਖਦੇ ਹੋ ਤੁਸੀਂ? ਇਹਨਾਂ ਦੇ ਇਹਨਾਂ ਵੱਲੋਂ ਤੇ ਜਿੰਨਾ ਚਿਰ ਮਰਜ਼ੀ ਕੋਈ ਇੱਥੇ ਬੈਠਾ ਰਹੇ, ਇਹਨਾਂ ਦੀ ਕੋਈ ਸਿਹਤ ਤੇ ਅਸਰ ਨਹੀਂ, ਨਾ ਇਹਦੇ ਅਸਰ ਹੈ, ਨਾ ਹੀ ਇਹ ਮਾਨ ਦੇ ਅਸਰ ਹੈ ਭਗਵੰਤ ਦੇ। ਮੈਨੂੰ ਬੜਾ ਅਫਸੋਸ ਹੁੰਦਾ ਹੈ ਕਿ ਇਹੀ ਜ਼ਿਲ੍ਹਿਆਂ ਦੇ ਵਿੱਚੋਂ ਭਗਵੰਤ ਮਾਨ ਜਿਹੜਾ ਹੈ, ਇਹਦੇ ਹੀ ਕੈਂਡੀਡੇਟ ਜਿੱਤੇ ਨੇ।
ਸਮ
ਆਪ ਦੇ ਹੀ ਲੋਕਾਂ ਨੂੰ ਇਹ ਇਸੇ ਸਾਲ ਤੁਹਾਡੇ ਮਾਲਵੇ ਨੇ ਹੀ ਇਹਨਾਂ ਨੂੰ ਜਿਤਾਇਆ। ਤੇ ਅੱਜ ਵੇਖੋ, ਕੋਈ ਇਹਨਾਂ ਦਾ ਮਿਨਿਸਟਰ, ਕੋਈ ਇਹਨਾਂ ਦਾ ਮੁੱਖ ਮੰਤਰੀ, ਕੋਈ ਇਹਨਾਂ ਦਾ ਐਮਐਲਏ ਕਿਸੇ ਦਾ ਹਾਲ ਪੁੱਛਣ ਨਹੀਂ ਕਦੀ ਆਇਆ। ਸਮੁੱਚੀ ਪੰਜਾਬ ਦੀ ਜੋ ਕਿਸਾਨੀ ਦੀ ਲੁੱਟ ਹੋਈ, ਉਹ ਰਲ ਕੇ ਭਗਵੰਤ ਮਾਨ ਦੇ ਤੇ ਸੈਂਟਰ ਦੀ ਸਰਕਾਰ ਨੇ, ਇਹਨਾਂ ਤੇ ਗੈਰ ਜ਼ਿੰਮੇਵਾਰਾਨਾ ਜਿਹੜੇ ਤੌਰ ਤਰੀਕੇ ਹੈ ਨੇ, ਉਹਨਾਂ ਨੇ ਵੇਖੋ ਕਿਸਾਨਾਂ ਦਾ ਕੀ ਹਾਲ ਕਰਿਆ। ਐਵਰੇਜ ਮੈਂ ਅੰਦਾਜ਼ਾ ਲਾਇਆ ਕਿ ਸਮੁੱਚੇ ਪੰਜਾਬ ਦੇ ਵਿੱਚ ਤਿੰਨ ਸੌ ਰੁਪਇਆ ਫੀ ਕੁਇੰਟਲ ਕਿਸਾਨ ਦੀ ਲੁੱਟ ਹੋਈ। ਉਹਨੂੰ ਕਿਸੇ ਹਿਸਾਬ ਨਾਲ ਤੁਸੀਂ ਹਿਸਾਬ ਲਾ ਲਓ ਤੋ ਤਿੰਨ ਸੌ ਦਾ ਮਤਲਬ ਹੋਇਆ ਇੱਕ ਸੌ ਸਤਾਸੀ ਲੱਖ ਮੈਟ੍ਰਿਕ ਟਨ ਝੋਨਾ ਆਉਂਦਾ। ਇਹ ਤਕਰੀਬਨ ਪਚਵੰਜਾ ਸੌ ਤੋਂ ਛੇ ਹਜ਼ਾਰ ਕਰੋੜ ਰੁਪਈਆ ਬਣਦਾ। ਟੋਟਲ ਝੋਨੇ ਦੀ ਖਰੀਦ ਹੁੰਦੀ ਪੰਤਾਲੀ ਸੌ ਕਰੋੜ ਦੀ, ਤੇ ਜੇ ਛੇ ਹਜ਼ਾਰ ਕਰੋੜ ਰੁਪਇਆ ਕਿਸਾਨਾਂ ਦੀ ਜੇਬ ਚੋਂ ਕੱਢ ਕੇ ਇਹ ਸਰਕਾਰ ਜਾਂ ਵਪਾਰੀ ਲੈ ਗਏ ਨੇ, ਉਹਦਾ ਮਤਲਬ ਅੱਠਵਾਂ ਹਿੱਸਾ ਤੇ ਤੁਹਾਡਾ ਇਹੀ ਲੈ ਗਏ ਨੇ ਜੀ। ਤੇ ਕਿਸਾਨ ਨੂੰ ਬਚਣਾ ਕੀ ਇੱਥੇ ਜੀ?
ਮੇਰੀ ਬੇਨਤੀ ਜ਼ਰੂਰ ਹੈ ਕਿਸਾਨ ਸਾਰੇ ਪੰਜਾਬ ਤੇ, ਵੇਖੋ ਇਸ ਕੜਿੱਕੀ ਦੇ ਵਿੱਚ ਜਿਹੜਾ ਇਹਨਾਂ ਨੇ ਕਿਸਾਨਾਂ ਨੂੰ ਫਸਾਇਆ, ਇਹਨਾਂ ਨੂੰ ਇਹ ਗੱਲ ਸਮਝ ਹੋਣੀ ਚਾਹੀਦੀ ਕਿ ਇਹਦੇ ਵਿੱਚ ਹਰ ਪੰਜਾਬੀ ਜਿਹੜਾ ਇਸ ਕੜਿੱਕੀ ਚ ਆਣਾ, ਕਿਉਂਕਿ ਜੇ ਕਿਸਾਨ ਕੋਲ ਪੈਸੇ ਹੋਣਗੇ ਤੇ ਤਾਂ ਹੀ ਤੁਹਾਨੂੰ ਪਤਾ ਦੁਕਾਨਦਾਰਾਂ ਕੋਲ ਵੀ ਉਹਨਾਂ ਦਾ ਮਾਲ ਵਿਕਦਾ, ਭਾਵੇਂ ਕੱਪੜੇ ਵਾਲੇ ਨੇ, ਭਾਵੇਂ ਮਨਿਆਰੀ ਵਾਲੇ ਨੇ, ਭਾਵੇਂ ਸਕੂਲਾਂ ਵਾਲੇ। ਸਕੂਲ ਵੀ ਤਾਂ ਹੀ ਚੱਲਦੇ ਜੇ ਕਿਸਾਨਾਂ ਕੋਲ ਪੈਸੇ ਜੇਬ 'ਚ ਹੁੰਦੇ, ਕਾਲਜ ਵੀ ਤਾਂ ਹੀ ਚੱਲਦੇ ਨੇ, ਦੁਕਾਨਾਂ ਵੀ ਤਾਂ ਹੀ ਚੱਲਦੀਆਂ ਨੇ। ਤਾਂ ਪੰਜਾਬ ਦੀ ਤੇ ਸਾਰੀ ਇਕਨੋਮੀ ਹੀ ਜਿਹੜੀ ਹੈ ਉਹ ਕਿਸਾਨੀ ਤੇ ਬੇਸਡ। ਤੋ ਇਸ ਸੰਘਰਸ਼ ਦੇ ਵਿੱਚ ਅਸੀਂ ਨਾਲ।
ਸ਼ੰਭੂ ਤੇ ਵੀ ਗੋਲਾ ਬਾਰੂਦ ਕਰ ਰਹੇ ਨੇ ਜੀ।
ਹਾਂਜੀ, ਹਲੋ, ਮੈਂ ਉਹੀ ਦੱਸਿਆ ਨਾ, ਵੇਖੋ ਕਿੱਡੇ ਅਫਸੋਸ ਦੀ ਗੱਲ ਹੈ, ਆਜ਼ਾਦਾਨਾ ਦੇਸ਼ ਦੇ ਵਿੱਚ ਅੱਜ ਤੋਂ ਚਾਰ ਦਿਨ ਪਹਿਲੇ ਇੰਗਲੈਂਡ ਦੇ ਵਿੱਚ ਹਜ਼ਾਰਾਂ ਟਰੈਕਟਰ ਲੈ ਕੇ ਕਿਸਾਨ ਜਿਹੜੇ ਨੇ ਪਾਰਲੀਮੈਂਟ 'ਚ ਗਏ ਨੇ।
ਸ਼ੰਭੂ ਬਾਰਡਰ ਤੇ ਉੱਥੇ ਲੰਘਣ ਨਹੀਂ ਦੇ ਰਹੇ, ਪੈਦਲ ਜਾ ਰਹੇ ਕਿਸਾਨ ਜੀ।
ਸੈਂਟਰਲ ਲੰਡਨ ਦੀ ਜਿਹੜੀ ਪਾਰਲੀਮੈਂਟ ਹੈ ਉਹਦੇ ਸਾਹਮਣੇ ਹਜ਼ਾਰਾਂ ਕਿਸਾਨ ਗਏ ਨੇ ਤੇ ਕਿਸੇ ਨੇ ਉਹਨਾਂ ਨੂੰ ਰੋਕਿਆ ਨਹੀਂ। ਇੱਥੇ ਇੱਕ ਸੌ ਇੱਕ ਕਿਸਾਨ ਬਿਨਾਂ ਟਰੈਕਟਰਾਂ ਤੋਂ, ਬਿਨਾਂ ਹਥਿਆਰਾਂ ਤੋਂ ਇੱਕ ਸ਼ਾਂਤੀਪੂਰਵਕ ਆਪਣੀ ਗੱਲ ਰੱਖਣ ਵਾਸਤੇ ਦਿੱਲੀ ਜਾਣਾ ਚਾਹੁੰਦਾ, ਕਿਉਂਕਿ ਦਿੱਲੀ ਵਿੱਚ ਸਰਕਾਰ ਬੈਠੀ ਹੈ। ਜਾਂ ਤੇ ਜੇ ਕਿਸਾਨਾਂ ਨੂੰ ਇਹ ਚਾਹੁੰਦੇ ਕਿ ਉੱਥੇ ਨਾ ਆਉਣ ਤੇ ਘੱਟ।